ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਨਰੇਬਲ ਪ੍ਰਾਈਮ ਮਿਨਿਸਟਰ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਵੱਲੋਂ ਤੇ ਦੇਸ਼ ਦੇ ਸਤਿਕਾਰਤ ਹੋਮ ਮਿਨਿਸਟਰ ਵੱਲੋਂ, ਸ਼੍ਰੀ ਅਮਿਤ ਸ਼ਾਹ ਵੱਲੋਂ, ਸਾਬਕਾ ਐਮਪੀ ਸ਼੍ਰੀ ਸ਼ਵੇਤ ਮਲਿਕ ਜੀ, ਉਹ ਉਚੇਚੇ ਤੌਰ ਤੇ ਉਹਨਾਂ ਦਾ ਸੁਨੇਹਾ ਲੈ ਕੇ ਇੱਥੇ ਪਹੁੰਚੇ ਸੀ। ਉਹਨਾਂ ਨਾਲ ਬੈਠ ਕੇ ਸਾਰੀ ਵਿਚਾਰ ਵੀ ਹੋਈ ਆ ਤੇ ਉਹਨੇ ਇਸ ਗੱਲ ਦਾ ਯਕੀਨ ਵੀ ਦਿਵਾਇਆ ਕਿ ਮੋਦੀ ਸਾਹਿਬ ਤੇ ਸ਼੍ਰੀ ਅਮਿਤ ਸ਼ਾਹ ਜੀ ਉਹ ਇਸ ਗੱਲ ਤੋਂ ਬਹੁਤ ਜ਼ਿਆਦਾ ਫਿਕਰਮੰਦ ਆ ਕਿ ਜਿਹੜੀਆਂ ਇੱਥੇ ਲਗਾਤਾਰ 3 ਦਿਨ ਤੋਂ ਈਮੇਲ ਰਾਹੀਂ ਜਿਹੜੇ ਆ ਉਹ ਭੇਜੀਆਂ ਜਾ ਰਹੀਆਂ, ਉਹਦੇ ਤੋਂ ਉਹਨਾਂ ਨੇ ਇਹਨਾਂ ਦੀ ਡਿਊਟੀ ਲਾ ਕੇ ਭੇਜਿਆ ਕਿ ਤੁਸੀਂ ਜਾ ਕੇ ਬੈਠ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਗੱਲ ਵੀ ਕਰੋ ਤੇ ਯਕੀਨ ਵੀ ਦਿਵਾਓ। ਤੇ ਉਹਨੇ ਯਕੀਨ ਵੀ ਦਿਵਾਇਆ ਸਾਨੂੰ ਤੇ ਅਸੀਂ ਉਹਨਾਂ ਦੇ ਧਿਆਨ ਹਿੱਤ ਸਾਰੀ ਜਿਹੜੀ ਉਹ ਆਪ ਵੀ ਇਸ ਗੱਲ ਤੋਂ ਚਿੰਤਤ ਆ, ਉਹਨਾਂ ਦੇ ਧਿਆਨ ਵਿੱਚ ਵੀ ਲਿਆਂਦੀ ਆ। ਕੁਝ ਪਹਿਲੀਆਂ ਵੀ ਜਿਹੜੀਆਂ ਸਾਡੀਆਂ ਪਿਛਲੇ ਸਮੇਂ ਤੋਂ ਸਾਈਬਰ ਬ੍ਰਾਂਚ ਵਾਲੀਆਂ ਜਿਹੜੀਆਂ ਆਈਡੀਆਂ ਜਾਅਲੀ ਵਰਤ ਹੁੰਦੀਆਂ, ਕੁਝ ਸਾਡੀਆਂ ਹਟਾਈਆਂ ਵੀ ਗਈਆਂ, ਕੁਝ ਹਾਲੇ ਚੱਲ ਵੀ ਰਹੀਆਂ, ਉਹ ਵੀ ਉਹਨਾਂ ਦੇ ਧਿਆਨ 'ਚ ਲਿਆਂਦੀ ਆ। ਤੇ ਮੌਜੂਦਾ ਜਿਹੜਾ ਸਾਰਾ ਸਿਸਟਮ ਆ, ਉਹਦਾ ਵੀ ਉਹਨਾਂ ਨੇ ਆਪਣੀ ਪ੍ਰਧਾਨ ਮੰਤਰੀ ਸਾਹਿਬ ਵੱਲੋਂ ਤੇ ਦੇਸ਼ ਦੇ ਹੋਮ ਮਿਨਿਸਟਰ ਵੱਲੋਂ ਆਪਣੀ ਉਹ ਚਿੰਤਾ ਜ਼ਾਹਰ ਕੀਤੀ ਤੇ ਅਸੀਂ ਉਹਨਾਂ ਨੂੰ ਕਨਵੇ ਕੀਤਾ ਕਿ ਗੁਰੂ ਸਾਹਿਬ ਕਿਰਪਾ ਕਰਨ, ਇਹ ਦਰ ਉਹ ਦਰ ਆ ਜਿੱਥੋਂ ਹਰ ਇੱਕ ਬੰਦਾ ਝੋਲੀ ਭਰ ਕੇ ਜਾਂਦਾ। ਸੋ ਮੈਂ ਉਹਨਾਂ ਨੂੰ ਬੇਨਤੀ ਵੀ ਕਰਦਾ ਕਿ ਤੁਰੰਤ ਇਹਦੇ ਉੱਤੇ ਐਕਸ਼ਨ ਕਰਕੇ ਇਹ ਪਤਾ ਲਾਇਆ ਜਾਵੇ ਵੀ ਇਹਦੇ ਪਿੱਛੇ ਅਸਲੀਅਤ ਕੀ ਆ। ਸੋ ਬੈਠ ਕੇ ਚਾਹ ਦਾ ਕੱਪ ਵੀ ਪੀਤਾ ਤੇ ਬੈਠ ਕੇ ਅਸੀਂ ਉਸ ਸੰਬੰਧ ਸਾਰਾ ਜਿਹੜਾ ਵਿਚਾਰ ਵਟਾਂਦਰਾ ਵੀ ਕੀਤਾ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਬਹੁਤ ਸਾਰਿਆਂ ਨੂੰ ਇਸ ਗੱਲ ਦੀ ਚਿੰਤਾ ਆ, ਗੁਰੂ ਦਰ ਆ, ਇਹ ਤਾਂ ਦਰ ਸਾਰਿਆਂ ਦੇ ਦੁੱਖ ਦੂਰ ਕਰਨ ਵਾਲਾ ਆ, ਪਰ ਇਹਦੇ ਪਿੱਛੇ ਕੀ ਸਾਜ਼ਿਸ਼ ਚੱਲ ਰਹੀ ਆ, ਉਹਦੇ ਬਾਰੇ ਅਸੀਂ ਉਹਨਾਂ ਨੂੰ ਉਚੇਚੇ ਤੌਰ ਤੇ ਕਿਹਾ ਵੀ
ਕੋਈ ਜਿਹੜਾ ਬਿੱਲ ਆ ਰਿਹਾ ਬੇਅਦਬੀ ਨੂੰ ਲੈ ਕੇ, ਉਸ ਬਾਰੇ ਵੀ ਕੋਈ ਗੱਲ ਹੋਈ ਹੈ? ਕਿਉਂਕਿ ਉਹ ਕੇਂਦਰ ਸਰਕਾਰ ਕੋਲ
ਕਿਉਂਕਿ ਨਹੀਂ, ਉਹਦੇ ਬਾਰੇ ਨਹੀਂ, ਅੱਜ ਸਿਰਫ ਕੇਵਲ ਤਾਂ ਕੇਵਲ ਉਹਨੇ ਕਿਹਾ ਜੀ ਵੀ ਮੈਨੂੰ ਪ੍ਰਧਾਨ ਮੰਤਰੀ ਸਾਹਿਬ ਤੇ ਹੋਮ ਮਿਨਿਸਟਰ ਸਾਹਿਬ ਵੱਲੋਂ ਸੁਨੇਹਾ ਆਇਆ, ਕਿਉਂਕਿ ਸਾਬਕਾ ਐਮਪੀ ਆ, ਵੀ ਤੁਸੀਂ ਤੁਰੰਤ ਜਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਇਹਦੇ ਬਾਰੇ ਜਾ ਕੇ ਗੱਲ ਕਰੋ।
ਤੁਹਾਨੂੰ ਲੱਗਦਾ ਨਹੀਂ ਕੇਂਦਰੀ ਏਜੰਸੀਆਂ ਦੀ ਵੀ ਇਹ ਜ਼ਿੰਮੇਵਾਰੀ ਬਣਦੀ ਹੈ?
ਦੇਖੋ, ਇਹ ਤਾਂ ਮੈਂ ਕਹਿੰਦਾ ਹਰ ਇੱਕ ਦੀ ਬਣਦੀ, ਹਰ ਇੱਕ ਸਿੱਖ ਦੀ ਨਹੀਂ, ਹਰ ਇੱਕ ਇਸ ਧਰਤੀ ਦਾ ਜਿਹੜਾ ਕੋਈ ਮਨੁੱਖ ਹੈ ਉਹਦੀ ਬਣਦੀ ਆ, ਕਿਉਂਕਿ ਇੱਥੇ ਤਾਂ ਸਾਰੇ ਨਤਮਸਤਕ ਹੋਣ ਆਉਂਦੇ ਆ, ਚਾਹੇ ਆਪਣੇ ਦੇਸ਼ 'ਚ ਆ, ਚਾਹੇ ਵਿਦੇਸ਼ 'ਚ ਆ, ਤੇ ਚਾਹੇ ਆਪਣੇ ਸਾਊਥ ਆ ਤੇ ਚਾਹੇ ਈਸਟ ਆ ਤੇ ਚਾਹੇ ਵੈਸਟ ਆ। ਸੋ ਸਾਰਿਆਂ ਦਾ ਫਰਜ਼ ਬਣਦਾ ਜਿੱਥੇ ਜਿੱਥੇ ਵੀ ਕਿਸੇ ਨੂੰ ਕੋਈ, ਤੇ ਸਰਕਾਰ ਦੀਆਂ ਏਜੰਸੀਆਂ ਦਾ ਵੱਧ ਬਣਦਾ, ਕਿਉਂਕਿ ਸੋਰਸਫੁਲ ਹੁੰਦੀਆਂ, ਇਹਨੂੰ ਸਾਰਾ ਪਤਾ ਹੁੰਦਾ ਤੇ ਇਹਨਾਂ ਦਾ ਜਿਹੜਾ ਆ ਇਹ ਵੱਧ ਫਰਜ਼ ਬਣਦਾ।
ਠੀਕ ਹੈ ਜੀ।